ਆਓ ਅੱਜ ਜਾਣਦੇ ਹਾਂ RASHIFAL ਬਾਰੇ। ਮੇਸ਼ ਰਾਸ਼ੀ, ਚੰਦਰਮਾ ਮੀਨ ਰਾਸ਼ੀ ਵਿੱਚ ਹੈ। ਇਹ ਤੁਹਾਡੀ ਮੇਸ਼ ਰਾਸ਼ੀ ਦੇ ਬਾਰ੍ਹਵੇਂ ਘਰ ਦੇ ਵਿੱਚ ਹੋਵੇਗਾ। ਅੱਜ ਤੁਹਾਡੇ ਵਿੱਚ ਖਾਸ ਤੌਰ ਤੇ ਧਾਰਮਿਕ ਅਤੇ ਅਧਿਆਤਮਿਕ ਰੁਝਾਨ ਹੋਵੇਗਾ। ਮਨ ਦੇ ਵਿੱਚ ਉਲਝਣ ਦੇ ਕਾਰਨ ਤੁਸੀਂ ਠੋਸ ਫੈਸਲੇ ਨਹੀਂ ਲੈ ਸਕੋਗੇ। ਪੈਸੇ ਦਾ ਲੈਣ ਦੇਣ ਜਾਂ ਫਿਰ ਵਿੱਤੀ ਲੈਣ ਦੇਣ ਦੇ ਵਿੱਚ ਸ਼ਾਮਿਲ ਨਾ ਹੋਣਾ ਹੀ ਉਚਿਤ ਹੋਵੇਗਾ। ਤੁਸੀਂ ਸਰੀਰਕ ਅਤੇ ਮਾਨਸਿਕ ਬੇਚੈਨੀ ਦਾ ਅਨੁਭਵ ਕਰ ਸਕਦੇ ਹੋ। ਇਸ ਕਾਰਨ ਕੰਮ ਵਾਲੀ ਥਾਂ ਤੇ ਤੁਹਾਡਾ ਕੰਮ ਵੀ ਅਧੂਰਾ ਰਹਿ ਸਕਦਾ ਹੈ। ਜੇਕਰ ਤੁਸੀਂ ਕੋਈ ਕੰਮ ਜੇਕਰ ਤੁਸੀਂ ਕੋਈ ਕੰਮ ਜਲਦਬਾਜ਼ੀ ਵਿੱਚ ਕਰਦੇ ਹੋ ਤਾਂ ਨੁਕਸਾਨ ਹੋਣ ਦੀ ਸੰਭਾਵਨਾ ਹੈ। ਧਾਰਮਿਕ ਕੰਮਾਂ ਦੇ ਵਿੱਚ ਪੈਸਾ ਖਰਚ ਹੋਵੇਗਾ। ਤੁਹਾਨੂੰ ਆਪਣੇ ਅਜ਼ੀਜ਼ਾਂ ਦੇ ਵਿਦੇਸ਼ ਦੇ ਵਿੱਚ ਰਹਿਣ ਦੀ ਖਬਰ ਮਿਲੇਗੀ। ਪਰਿਵਾਰ ਵਿੱਚ ਖੁਸ਼ੀ ਅਤੇ ਸ਼ਾਂਤੀ ਰਹੇਗੀ। ਤੁਸੀਂ ਪਰਿਵਾਰ ਅਤੇ ਦੋਸਤਾਂ ਦੇ ਨਾਲ ਖੁਸ਼ੀਆਂ ਭਰੇ ਪਲ ਬਿਤਾਓਗੇ। ਤੁਹਾਡੀ ਆਮਦਨ ਅਤੇ ਕਾਰੋਬਾਰ ਵਧੇਗਾ। ਕਾਰੋਬਾਰ ਦੇ ਵਿੱਚ ਸੰਪਰਕਾਂ ਅਤੇ ਜਾਣ ਪਛਾਣ ਤੋਂ ਲਾਭ ਹੋਵੇਗਾ। ਮਿਥੁਨ ਰਾਸ਼ੀ, ਸਰੀਰਕ ਅਤੇ ਮਾਨਸਿਕ ਖੁਸ਼ੀ ਬਣੀ ਰਹੇਗੀ। ਤੁਸੀਂ ਆਪਣੀ ਨੌਕਰੀ ਅਤੇ ਕਾਰੋਬਾਰ ਦੇ ਵਿੱਚ ਆਪਣੀ ਮਿਹਨਤ ਦੇ ਲਾਭ ਵੇਖੋਗੇ। ਅਧਿਕਾਰੀ ਦੇ ਉਤਸ਼ਾਹ ਦੇ ਨਾਲ ਤੁਹਾਡਾ ਉਤਸ਼ਾਹ ਵਧੇਗਾ। ਤੁਸੀਂ ਆਪਣੇ ਕਾਰੋਬਾਰ ਨੂੰ ਵਧਾਉਣ ਲਈ ਇੱਕ ਨਵੀਂ ਯੋਜਨਾ ਬਣਾ ਸਕਦੇ ਹੋ। ਸਮਾਜਿਕ ਖੇਤਰ ਦੇ ਵਿੱਚ ਵਿਕਾਰ ਵਧੇਗਾ। ਪਰਿਵਾਰਿਕ ਮਾਹੌਲ ਆਨੰਦਦਾਇਕ ਹੋਵੇਗਾ। ਪਿਤਾ ਤੋਂ ਲਾਭ ਮਿਲੇਗਾ। ਸਰਕਾਰੀ ਕੰਮ ਪੂਰੇ ਹੋਣਗੇ। ਤੁਸੀਂ ਵਿਆਹੁਤਾ ਜੀਵਨ ਦੇ ਵਿੱਚ ਖੁਸ਼ੀ ਅਤੇ ਆਨੰਦ ਦਾ ਅਨੁਭਵ ਕਰੋਗੇ। ਪ੍ਰੇਮ ਜੀਵਨ ਦੇ ਵਿੱਚ ਵੀ ਸੰਤੁਸ਼ਟੀ ਦੀ ਭਾਵਨਾ ਰਹੇਗੀ। ਕਰਕ ਰਾਸ਼ੀ, ਅੱਜ ਤੁਸੀਂ ਧਾਰਮਿਕ ਕੰਮਾਂ ਅਤੇ ਪੂਜਾ ਦੇ ਵਿੱਚ ਰੁੱਝੇ ਰਹੋਗੇ। ਕਿਸੇ ਮੰਦਿਰ ਜਾਂ ਕਿਸੇ ਧਾਰਮਿਕ ਸਮਾਗਮ ਦੇ ਵਿੱਚ ਜਾਣ ਦਾ ਮੌਕਾ ਮਿਲ ਸਕਦਾ ਹੈ। ਤੁਸੀਂ ਆਪਣੇ ਪਰਿਵਾਰ ਦੇ ਨਾਲ ਖੁਸ਼ਹਾਲ ਸਮਾਂ ਬਿਤਾਓਗੇ। ਸਿਹਤ ਚੰਗੀ ਰਹੇਗੀ। ਮਨ ਵੀ ਚਿੰਤਾਵਾਂ ਤੋਂ ਮੁਕਤ ਹੋਵੇਗਾ। ਅਚਾਨਕ ਵਿੱਤੀ ਲਾਭ ਹੋ ਸਕਦਾ ਹੈ। ਕਿਸਮਤ ਤੁਹਾਡਾ ਸਾਥ ਦੇਵੇਗੀ। ਅੱਜ ਤੁਹਾਡਾ ਜ਼ਿਆਦਾਤਰ ਸਮਾਂ ਮਨੋਰੰਜਨ ਗਤੀਵਿਧੀਆਂ ਤੇ ਕੇਂਦਰਿਤ ਰਹੇਗਾ। ਤੁਸੀਂ ਦੋਸਤਾਂ ਜਾਂ ਪਰਿਵਾਰਿਕ ਮੈਂਬਰਾਂ ਦੇ ਨਾਲ ਬਾਹਰ ਘੁੰਮਣ ਲਈ ਵੀ ਜਾ ਸਕਦੇ ਹੋ। ਸਿੰਘ ਰਾਸ਼ੀ, ਅੱਜ ਤੁਹਾਨੂੰ ਹਰ ਕੰਮ ਧਿਆਨ ਨਾਲ ਕਰਨਾ ਚਾਹੀਦਾ ਹੈ। ਸਿਹਤ ਵੱਲ ਧਿਆਨ ਦਿਓ। ਸਿਹਤ ਵਿਗੜਨ ਕਾਰਨ ਅਚਾਨਕ ਖਰਚੇ ਵੀ ਹੋ ਸਕਦੇ ਨੇ। ਅੱਜ ਤੁਹਾਡਾ ਕੋਈ ਕੰਮ ਕਰਨ ਦਾ ਮਨ ਵੀ ਨਹੀਂ ਲੱਗੇਗਾ। ਪਰਿਵਾਰਿਕ ਮੈਂਬਰਾਂ ਨਾਲ ਵਿਵਾਦ ਹੋ ਸਕਦਾ ਹੈ। ਇਹ ਸਮਾਂ ਤੁਹਾਡੇ ਲਈ ਚਿੰਤਾ ਦਾ ਸਮਾਂ ਬਣਿਆ ਰਹੇਗਾ। ਅੱਜ ਤੁਸੀਂ ਜ਼ਿਆਦਾਤਰ ਸਮਾਂ ਆਰਾਮਦਾਇਕ ਮੂਡ ਦੇ ਵਿੱਚ ਰਹੋਗੇ। ਅੱਜ ਨਿਯਮਾਂ ਦੇ ਵਿਰੁੱਧ ਕੁਝ ਨਾ ਕਰੋ। ਪਰਮਾਤਮਾ ਅਤੇ ਅਧਿਆਤਮਿਕਤਾ ਨੂੰ ਯਾਦ ਕਰਨ ਨਾਲ ਮਨ ਨੂੰ ਸ਼ਾਂਤੀ ਮਿਲੇਗੀ। ਤੁਸੀਂ ਰਿਸ਼ਤਿਆਂ ਪ੍ਰਤੀ ਗੈਰ ਜ਼ਿੰਮੇਵਾਰ ਹੋ ਸਕਦੇ ਹੋ। ਕੰਨਿਆ ਰਾਸ਼ੀ, ਤੁਹਾਡਾ ਅੱਜ ਦਾ ਦਿਨ ਅਨੁਕੂਲ ਹਾਲਾਤਾਂ ਨਾਲ ਭਰਿਆ ਰਹੇਗਾ। ਤੁਸੀਂ ਆਪਣੇ ਜੀਵਨ ਸਾਥੀ ਨਾਲ ਨੇੜਤਾ ਦੇ ਪਲਾਂ ਦਾ ਆਨੰਦ ਮਾਣ ਸਕੋਗੇ। ਵਿਆਹੁਤਾ ਜੀਵਨ ਦੇ ਵਿੱਚ ਮਿਠਾਸ ਬਣੀ ਰਹੇਗੀ। ਅੱਜ ਤੁਸੀਂ ਕਿਸੇ ਨਵੇਂ ਵਿਅਕਤੀ ਨਾਲ ਆਕਰਸ਼ਿਤ ਮਹਿਸੂਸ ਕਰੋਗੇ। ਸਮਾਜਿਕ ਅਤੇ ਜਨਤਕ ਖੇਤਰਾਂ ਦੇ ਵਿੱਚ ਸਤਿਕਾਰ ਵਧੇਗਾ। ਭਾਈਵਾਲਾਂ ਨਾਲ ਸੰਬੰਧ ਚੰਗੇ ਰਹਿਣਗੇ। ਚੰਗਾ ਖਾਣਾ, ਕੱਪੜੇ, ਗਹਿਣੇ ਅਤੇ ਵਾਹਨ ਮਿਲ ਸਕਦੇ ਹਨ। ਵਿੱਤੀ ਲਾਭ ਤੁਹਾਡੀਆਂ ਚਿੰਤਾਵਾਂ ਨੂੰ ਦੂਰ ਕਰੇਗਾ। ਤੁਲਾ ਰਾਸ਼ੀ, ਘਰ ਦੇ ਵਿੱਚ ਸ਼ਾਂਤੀ ਅਤੇ ਖੁਸ਼ੀ ਦਾ ਮਾਹੌਲ ਰਹੇਗਾ। ਸੁਖਦ ਘਟਨਾਵਾਂ ਵਾਪਰਨਗੀਆਂ। ਤੁਹਾਨੂੰ ਕੰਮ ਦੇ ਵਿੱਚ ਸਫਲਤਾ ਮਿਲੇਗੀ। ਸਿਰਫ ਸਿਹਤ ਚੰਗੀ ਰਹੇਗੀ। ਜ਼ਰੂਰੀ ਕੰਮ ਉੱਤੇ ਪੈਸਾ ਖਰਚ ਹੋਵੇਗਾ। ਨੌਕਰੀ ਦੇ ਵਿੱਚ ਸਫਲਤਾ ਮਿਲਣ ਕਾਰਨ ਮਨ ਵਿੱਚ ਉਤਸ਼ਾਹ ਰਹੇਗਾ। ਤੁਹਾਨੂੰ ਆਪਣੇ ਮਾਮੇ ਵਾਲੇ ਪਾਸੇ ਤੋਂ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਵਿੱਤੀ ਲਾਭ ਦੀ ਸੰਭਾਵਨਾ ਰਹੇਗੀ। ਤੁਹਾਨੂੰ ਸਹਿਯੋਗੀਆਂ ਅਤੇ ਅਧੀਨ ਅਧਿਕਾਰੀਆਂ ਤੋਂ ਸਮਰਥਨ ਮਿਲੇਗਾ। ਅੱਜ ਦਾ ਦਿਨ ਵਿਦਿਆਰਥੀਆਂ ਲਈ ਵੀ ਲਾਭਕਾਰੀ ਹੈ। ਤੁਸੀਂ ਆਪਣੇ ਕਾਲਜ ਜਾਂ ਸਕੂਲ ਦੇ ਕੰਮ ਪੂਰੇ ਕਰਨ ਦੀ ਸਥਿਤੀ ਵਿੱਚ ਹੋਵੋਗੇ। ਸਕੋਰਪੀਓ, ਪਰਿਵਾਰ ਵਿੱਚ ਖੁਸ਼ੀ ਅਤੇ ਉਤਸ਼ਾਹ ਦੇ ਮਾਹੌਲ ਕਾਰਨ ਤੁਹਾਡਾ ਮਨ ਖੁਸ਼ ਰਹੇਗਾ। ਸਿਹਤ ਦੇ ਨਜ਼ਰੀਏ ਤੋਂ ਅੱਜ ਦਾ ਦਿਨ ਚੰਗਾ ਹੈ। ਬਿਮਾਰ ਵਿਅਕਤੀ ਦੀ ਸਿਹਤ ਦੇ ਵਿੱਚ ਸੁਧਾਰ ਹੋਣ ਦੇ ਰਾਹ ਵੀ ਦਿਖਣਗੇ। ਤੁਸੀਂ ਊਰਜਾਵਾਨ ਰਹੋਗੇ ਅਤੇ ਆਪਣੇ ਕੰਮ ਤੇ ਧਿਆਨ ਕੇਂਦਰਿਤ ਕਰੋਗੇ। ਕੰਮ ਦੇ ਵਿੱਚ ਸਫਲਤਾ ਮਿਲਣ ਨਾਲ ਤੁਹਾਡਾ ਉਤਸ਼ਾਹ ਵਧੇਗਾ। ਸਾਥੀ ਤੁਹਾਡੀ ਮਦਦ ਕਰਨਗੇ। ਵਿਰੋਧੀਆਂ ਤੋਂ ਕਾਰੋਬਾਰ ਦੇ ਵਿੱਚ ਨੁਕਸਾਨ ਹੋਣ ਦੀ ਸੰਭਾਵਨਾ ਹੈ, ਇਸ ਲਈ ਇਸ ਲਈ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਾ ਲਿਓ। ਤੁਹਾਨੂੰ ਆਪਣੇ ਨਾਨਕੇ ਘਰ ਤੋਂ ਚੰਗੀ ਖਬਰ ਮਿਲੇਗੀ। ਪੈਸੇ ਤੁਹਾਡੀਆਂ ਜ਼ਰੂਰਤਾਂ ਅਨੁਸਾਰ ਖਰਚ ਕੀਤੇ ਜਾਣਗੇ। ਧਨੁ ਰਾਸ਼ੀ, ਤੁਸੀਂ ਸਰੀਰਕ ਅਤੇ ਮਾਨਸਿਕ ਆਲਸ ਦਾ ਅਨੁਭਵ ਕਰੋਗੇ। ਮਾਨਸਿਕ ਡਰ ਵੀ ਰਹੇਗਾ। ਘਰ ਦਾ ਮਾਹੌਲ ਕਾਫੀ ਗੰਭੀਰ ਰਹੇਗਾ। ਤੁਸੀਂ ਆਪਣੀ ਮਾਂ ਦੀ ਸਿਹਤ ਬਾਰੇ ਚਿੰਤਿਤ ਰਹੋਗੇ। ਨੀਂਦ ਦੀ ਘਾਟ ਅਤੇ ਸਮੇਂ ਸਿਰ ਭੋਜਨ ਨਾ ਮਿਲਣਾ ਤੁਹਾਨੂੰ ਚਿੜਚਿੜਾ ਬਣਾ ਸਕਦਾ ਹੈ। ਅੱਜ ਮਹੱਤਵਪੂਰਨ ਦਸਤਾਵੇਜ਼ਾਂ ਤੇ ਦਸਤਖਤ ਕਰਨ ਲਈ ਅਨੁਕੂਲ ਦਿਨ ਨਹੀਂ ਹੈ। ਤੁਹਾਨੂੰ ਕੰਮ ਤੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜ ਦਾ ਦਿਨ ਸਬਰ ਨਾਲ ਬਿਤਾਓ। ਕਿਸੇ ਨਾਲ ਝਗੜਾ ਹੋਣ ਨਾਲ ਭਵਿੱਖ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮਕਰ ਰਾਸ਼ੀ, ਅੱਜ ਤੁਸੀਂ ਆਪਣੇ ਵਿਰੋਧੀਆਂ ਨੂੰ ਹਰਾ ਸਕੋਗੇ। ਨਵਾਂ ਕੰਮ ਸ਼ੁਰੂ ਹੋਵੇਗਾ। ਤੁਹਾਨੂੰ ਇਸ ਵਿੱਚ ਸਫਲਤਾ ਮਿਲੇਗੀ। ਕੰਮ ਵਾਲੀ ਥਾਂ ਤੇ ਤੁਹਾਡਾ ਸਤਿਕਾਰ ਵਧੇਗਾ। ਤੁਸੀਂ ਕਾਰੋਬਾਰ ਦੇ ਵਿੱਚ ਮੁਨਾਫਾ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਸਰੀਰ ਅਤੇ ਮਾਨਸਿਕ ਸਿਹਤ ਲਈ ਸਰੀਰਕ ਅਤੇ ਮਾਨਸਿਕ ਸਿਹਤ ਬਣੀ ਰਹੇਗੀ। ਤੁਸੀਂ ਦਿਨ ਭਰ ਤਾਜ਼ਾ ਅਤੇ ਊਰਜਾਵਾਨ ਰਹੋਗੇ ਅਤੇ ਆਪਣਾ ਕੰਮ ਸਮੇਂ ਸਿਰ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ। ਜੇਕਰ ਤੁਸੀਂ ਪਹਿਲਾਂ ਹੀ ਕਿਤੇ ਪੈਸਾ ਲਗਾਇਆ ਹੈ ਤਾਂ ਤੁਹਾਨੂੰ ਮੁਨਾਫਾ ਹੋਵੇਗਾ। ਰਿਸ਼ਤੇਦਾਰਾਂ ਅਤੇ ਦੋਸਤਾਂ ਨਾਲ ਮੇਲ-ਜੋਲ ਬਣਿਆ ਰਹੇਗਾ। ਵਿਦਿਆਰਥੀ ਪੜ੍ਹਾਈ ਦੇ ਵਿੱਚ ਚੰਗੀ ਸਫਲਤਾ ਪ੍ਰਾਪਤ ਕਰਨ ਦੇ ਯੋਗ ਹੋਣਗੇ। ਕੁੰਭ ਰਾਸ਼ੀ, ਤੁਹਾਨੂੰ ਕਿਸੇ ਗੱਲ ਨੂੰ ਲੈ ਕੇ ਮਾਨਸਿਕ ਸਮੱਸਿਆਵਾਂ ਅਤੇ ਉਲਝਣ ਰਹੇਗੀ। ਫੈਸਲੇ ਲੈਣ ਦੇ ਵਿੱਚ ਮੁਸ਼ਕਿਲ ਹੋਵੇਗੀ। ਜੇਕਰ ਤੁਸੀਂ ਆਪਣੀ ਨੌਕਰੀ ਬਦਲਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਹੁਣੇ ਇੰਤਜ਼ਾਰ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਆਪਣੀ ਬੋਲੀ ਤੇ ਕਾਬੂ ਨਹੀਂ ਰੱਖ ਸਕਦੇ ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਮਤਭੇਦ ਹੋਣ ਦੀ ਸੰਭਾਵਨਾ ਹੈ। ਧਾਰਮਿਕ ਕਾਰਜਾਂ ਉੱਤੇ ਖਰਚ ਹੋਵੇਗਾ। ਸਿਹਤ ਖਰਾਬ ਰਹੇਗੀ। ਤੁਸੀਂ ਥੱਕੇ ਹੋਏ ਮਹਿਸੂਸ ਕਰੋਗੇ। ਇਹ ਸਮਾਂ ਵਿਦਿਆਰਥੀਆਂ ਦੇ ਲਈ ਮਿਲੇ-ਜੁਲੇ ਨਤੀਜੇ ਨੂੰ ਲੈ ਕੇ ਆਵੇਗਾ। ਤੁਹਾਨੂੰ ਨਕਾਰਾਤਮਕ ਵਿਕਾਰਾਂ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ। ਮੀਨ ਰਾਸ਼ੀ, ਮਨ ਦੀ ਖੁਸ਼ੀ ਅੱਜ ਤੁਹਾਨੂੰ ਚੇਤਨਾ ਅਤੇ ਊਰਜਾ ਨਾਲ ਭਰ ਦੇਵੇਗੀ। ਜੇਕਰ ਤੁਸੀਂ ਕੋਈ ਨਵਾਂ ਕੰਮ ਹੱਥ ਵਿੱਚ ਲੈਂਦੇ ਹੋ ਤਾਂ ਤੁਹਾਨੂੰ ਉਸ ਵਿੱਚ ਸਫਲਤਾ ਮਿਲੇਗੀ। ਨੌਕਰੀ ਪੇਸ਼ਾ ਲੋਕਾਂ ਨੂੰ ਅਧੀਨ ਅਧਿਕਾਰੀਆਂ ਤੋਂ ਸਹਿਯੋਗ ਮਿਲੇਗਾ। ਧਾਰਮਿਕ ਸ਼ੁਭ ਪ੍ਰੋਗਰਾਮਾਂ ਦੇ ਵਿੱਚ ਸ਼ਾਮਿਲ ਹੋਣਾ ਪਵੇਗਾ। ਦੁਪਹਿਰ ਤੋਂ ਬਾਅਦ ਸਥਿਤੀ ਬਦਲ ਜਾਵੇਗੀ। ਕੋਈ ਵੀ ਫੈਸਲਾ ਲੈਂਦੇ ਸਮੇਂ ਮਨ ਵਿੱਚ ਦੁਚਿੱਤੀ ਦੀ ਸਥਿਤੀ ਰਹੇਗੀ। ਇਸ ਸਮੇਂ ਕੋਈ ਵੀ ਮਹੱਤਵਪੂਰਨ ਫੈਸਲਾ ਨਾ ਲਿਓ। ਤੁਸੀਂ ਪਰਿਵਾਰ ਨਾਲ ਸੁਆਦੀ ਭੋਜਨ ਦਾ ਆਨੰਦ ਮਾਣੋ।